Greater Toronto ਏਰੀਏ ਦੇ ਵਿੱਚ ਮੰਗਲਵਾਰ ਨੂੰ ਆਈ ਤੂਫਾਨੀ ਬਾਰਿਸ਼ ਅਤੇ ਤੇਜ਼ ਹਵਾਵਾਂ ਨੇ ਕਈ ਇਲਾਕਿਆਂ ਦੇ ਵਿੱਚ ਬਿਜਲੀ ਸੇਵਾਵਾਂ ਠੱਪ ਕਰ ਦਿੱਤੀਆਂ ਨੇ। Toronto ਹਾਈਡਰੋ ਦੇ ਨਕਸ਼ੇ ਦੇ ਅਨੁਸਾਰ ਮੰਗਲਵਾਰ ਦੁਪਹਿਰ ਤੱਕ ਪੰਜਾਹ ਹਜ਼ਾਰ ਤੋਂ ਵੱਧ ਕਸਟਮਰਜ਼ ਬਿਜਲੀ ਤੋਂ ਸੱਖਣੇ ਹੋ ਗਏ ਨੇ। ਐਨਵਾਇਰਮੈਂਟ ਕੈਨੇਡਾ ਨੇ ਮੰਗਲਵਾਰ ਦੇ ਲਈ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਹੈ ਤੇ ਪੂਰਾ ਦਿਨ ਮੀਂਹ ਤੇ ਜ਼ਬਰਦਸਤ ਹਵਾਵਾਂ ਜਾਰੀ ਰਹਿਣ ਦੀ ਸੰਭਾਵਨਾ ਹੈ। Toronto ਇਲਾਕੇ ਦੀਆਂ ਕਈ ਸੜਕਾਂ ਤੇ ਪਾਣੀ ਭਰ ਗਿਆ ਹੈ ਤੇ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ। ਟੀ ਟੀ ਸੀ ਅਤੇ ਗੋ ਟ੍ਰਾਂਜ਼ਿਟ ਸੇਵਾਵਾਂ ਵੀ ਪੂਰ ਬੁਰੀ ਤਰੀਕੇ ਨਾਲ ਪ੍ਰਭਾਵਿਤ ਹੋ ਰਹੀਆਂ ਨੇ। Toronto ਐਂਡ ਰੀਜਨ ਜਿਹੜੀ ਕਨਜ਼ਰਵੇਸ਼ਨ ਅਥਾਰਟੀ ਨੇ ਮੰਗਲਵਾਰ ਦੁਪਹਿਰ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਹੈ। ਲੋਕਾਂ ਨੂੰ ਪਾਣੀ ਵਾਲੇ ਇਲਾਕਿਆਂ ਜਿਵੇਂ ਬੀਚਾਂ ਤੇ ਨਦੀ ਦੇ ਕੰਢਿਆਂ ਤੋਂ ਦੂਰ ਰਹਿਣ ਲਈ ਕਿਹਾ ਗਿਆ ਹੈ। ਅਥਾਰਟੀ ਦਾ ਕਹਿਣਾ ਹੈ ਕਿ ਭਾਰੀ ਮੀਂਹ ਖਤਰਨਾਕ ਸਥਿਤੀਆਂ ਪੈਦਾ ਕਰ ਸਕਦਾ ਹੈ। ਲੇਕ ਅੰਟੈਰੀਓ ਦੇ ਨਜ਼ਦੀਕ ਪੈਂਦੇ ਨੀਵੇਂ ਇਲਾਕਿਆਂ ਦੇ ਕੁਝ ਹਿੱਸਿਆਂ ਵਿੱਚ ਹੜ੍ਹ ਆ ਗਿਆ ਹੈ। Toronto ਦੇ ਵਿੱਚ ਕੁਝ ਸੜਕ ਤੇ ਪਾਣੀ ਇੰਨਾ ਭਰ ਗਿਆ ਹੈ ਕਿ ਕੁਝ ਵਾਹਨ ਜਿਹੜੇ ਨੇ ਉਹ ਅੱਧ ਤੱਕ ਪਾਣੀ ਦੇ ਵਿੱਚ ਡੁੱਬੇ ਨਜ਼ਰ ਆ ਰਹੇ ਨੇ। Toronto ਪੀਅਰਸਨ ਏਅਰਪੋਰਟ ਅਨੁਸਾਰ ਏਅਰਪੋਰਟ ਦੇ ਉੱਤੇ ਪਾਣੀ ਭਰਨ ਦੀ ਕੋਈ ਜਿਹੜੀ ਹੈ ਉਹ ਸੂਚਨਾ ਨਹੀਂ ਹੈ ਤੇ ਕੋਈ ਉਡਾਨ ਪ੍ਰਭਾਵਿਤ ਨਹੀਂ ਹੋਈ ਹੈ, ਪਰ ਏਅਰਪੋਰਟ ਜਾਣ ਵਾਲੇ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਆਉਣ ਲੱਗਿਆਂ ਨਕਸ਼ੇ ਦੇ ਵਿੱਚ ਕਿਸੇ ਸੜਕ ਦੇ ਅਸਥਾਈ ਤੌਰ ਤੇ ਬੰਦ ਹੋਣ ਦੀ ਅਪਡੇਟ ਜ਼ਰੂਰ ਪ੍ਰਾਪਤ ਕਰਨ ਤਾਂ ਕਿ ਉਹ ਸਮੇਂ ਸਿਰ ਅਤੇ ਸੁਰੱਖਿਅਤ ਤਰੀਕੇ ਦੇ ਨਾਲ ਏਅਰਪੋਰਟ ਪਹੁੰਚ ਸਕਣ। B C ਦੇ ਵਿੱਚ ਇੱਕ ਨਵੀਂ ਵੈਬਸਾਈਟ ਉਪਲਬਧ ਹੈ ਜੋ ਕਈ ਭਾਸ਼ਾਵਾਂ ਦੇ ਵਿੱਚ ਹੈ ਤੇ ਇਹ ਵੈਬਸਾਈਟ ਇੱਕੋ ਜਗ੍ਹਾ ਤੇ ਨਿਰੰਤਰਿਤ ਕੀਤੀ ਜਾਂਦੀ ਹੈ। B C Benefits Connector ਯਾਨੀ government dot B C dot C A ਦੇ ਉੱਤੇ ਜਿਹੜਾ ਇਹ ਕਨੈਕਟਰ ਵਿਖੇ ਉਪਲਬਧ ਹੈ। ਇਹ website simplified Chinese, traditional Chinese, Punjabi, French ਤੇ ਅੰਗਰੇਜ਼ੀ ਦੇ ਵਿੱਚ ਜਿਹੜੀ ਹੈ ਉਪਲਬਧ ਕੀਤੀ ਗਈ ਹੈ ਔਰ ਇਸ ਦਾ ਖਾਸ ਮਕਸਦ ਹੈ ਕਿ ਕੋਈ ਵੀ ਬੈਨੀਫਿਟ ਪ੍ਰੋਗਰਾਮ ਜਿਹੜਾ ਪਰਿਵਾਰਾਂ ਲਈ ਆ ਰਿਹਾ ਹੈ, ਉਹਦੇ ਵਿੱਚ ਹਰ ਤਬਕੇ ਦੇ ਲੋਕ ਜਿਹੜੇ ਨੇ ਉਹ ਆਪਣੀ ਭਾਸ਼ਾ ਦੇ ਵਿੱਚ ਇਹਨਾਂ ਪ੍ਰੋਗਰਾਮਾਂ ਦੇ ਸੰਬੰਧੀ ਜਾਣਕਾਰੀ ਹਾਸਲ ਕਰ ਸਕਣ। ਪੈਸਾ ਬਚਾਉਣ ਅਤੇ ਖਰਚਿਆਂ ਨੂੰ ਘਟਾਉਣ ਦੇ ਵਿੱਚ ਮਦਦ ਕਰਨ ਲਈ ਲੋਕਾਂ ਤੇ ਪਰਿਵਾਰਾਂ ਨੂੰ ਵੱਖ-ਵੱਖ ਬੈਨੀਫਿਟ ਪ੍ਰੋਗਰਾਮਾਂ ਤੇ ਸੇਵਾਵਾਂ ਤੱਕ ਪਹੁੰਚ ਕਰਨ ਵਾਸਤੇ ਸੂਬੇ ਦੀ ਇੱਕ ਨਵੀਂ ਵੈਬਸਾਈਟ ਕਈ ਭਾਸ਼ਾਵਾਂ ਦੇ ਵਿੱਚ ਉਪਲਬਧ ਹੈ ਤੇ ਇਹ ਵੈਬਸਾਈਟ ਇੱਕੋ ਜਗ੍ਹਾ ਤੇ ਨਿਰੰਤਰਿਤ ਕੀਤੀ ਜਾਂਦੀ ਹੈ। ਵਿੱਤ ਮੰਤਰੀ ਕੈਟਰੀਨਾ ਕੌਨਰੋਏ ਨੇ ਕਿਹਾ ਹੈ ਕਿ ਪਰਿਵਾਰ ਬੇਹੱਦ ਰੁੱਝੇ ਹੋਏ ਨੇ, ਉਹਨਾਂ ਦੀਆਂ ਬਹੁਤ ਜ਼ਿੰਮੇਵਾਰੀਆਂ ਨੇ ਤੇ ਉਹਨਾਂ ਨੂੰ ਵਿਸ਼ਵ ਭਰ ਦੀ ਵੱਧਦੀ ਮਹਿੰਗਾਈ ਕਾਰਨ ਰਹਿਣ ਸਹਿਣ ਦੇ ਖਰਚਿਆਂ ਨਾਲ ਸੰਬੰਧਿਤ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਅਸੀਂ B C Benefits Connector launch ਕੀਤਾ ਹੈ ਤੇ ਇਹ ਯਕੀਨੀ ਬਣਾਇਆ ਹੈ ਕਿ ਇਹ ਕਈ ਭਾਸ਼ਾਵਾਂ ਦੇ ਵਿੱਚ ਲੋਕਾਂ ਲਈ ਉਪਲਬਧ ਹੋਵੇ। ਇਸ ਵੈਬਸਾਈਟ ਤੇ ਇੱਕੋ ਥਾਂ ਤੇ ਜਾਣਕਾਰੀ ਇਕੱਤਰ ਕੀਤੀ ਗਈ ਹੈ ਤੇ ਇਹ ਵੈਬਸਾਈਟ ਲੋਕਾਂ ਲਈ ਬੈਨੀਫਿਟ ਤੇ ਬਚਤਾਂ ਦੇ ਨਾਲ ਜੁੜਨਾ ਹੋਰ ਤੇਜ਼ ਤੇ ਆਸਾਨ ਬਣਾਉਂਦੀ ਹੈ ਤਾਂ ਜੋ ਰੋਜ਼ਾਨਾ ਲਾਗਤਾਂ ਦੇ ਦਬਾਅ ਨੂੰ ਘੱਟ ਕਰਨ ਦੇ ਵਿੱਚ ਮਦਦ ਕੀਤੀ ਜਾ ਸਕੇ। B C Benefits Connector government dot B C dot C A slash B C benefit connector ਵਿਖੇ ਉਪਲਬਧ ਹੈ ਤੇ ਇਹ ਸਾਰੇ ਸਪਸ਼ਟ ਕਦਮ ਪ੍ਰਦਾਨ ਕਰਦਾ ਹੈ ਕਿ ਲੋਕ ਬਹੁਤ ਸਾਰੇ ਜੋ ਸਰਕਾਰੀ ਬੈਨੀਫਿਟ ਤੇ ਬਚਤ ਪ੍ਰੋਗਰਾਮਾਂ ਤੱਕ ਕਿਵੇਂ ਪਹੁੰਚ ਸਕਦੇ ਨੇ, ਉਹਨਾਂ ਦੀ ਮਦਦ ਹੋਵੇ।
ਇਹ website simplified Chinese, traditional Chinese, Punjabi, French ਤੇ ਅੰਗਰੇਜ਼ੀ ਦੇ ਵਿੱਚ ਉਪਲਬਧ ਹੈ। ਸਰਵਿਸ B C ਨੂੰ ਵੀ ਇੱਕ ਅੱਠ ਜ਼ੀਰੋ ਜ਼ੀਰੋ ਛੇ ਛੇ ਤਿੰਨ ਸੱਤ ਅੱਠ ਛੇ ਸੱਤ ਤੇ ਕਾਲ ਕਰਕੇ ਹੋਰ ਭਾਸ਼ਾਵਾਂ ਵਿੱਚ ਮਦਦ ਵੀ ਉਪਲਬਧ ਹੈ। ਵੈਬਸਾਈਟ ਦੇ ਵਿੱਚ ਹਾਲ ਹੀ ਦੇ ਵਿੱਚ ਵਧੇ ਹੋਏ B C family benefit ਭੁਗਤਾਨਾਂ ਬਾਰੇ ਜਾਣਕਾਰੀ ਸ਼ਾਮਿਲ ਹੈ, ਜੋ ਇਹਨਾਂ ਗਰਮੀਆਂ ਦੇ ਵਿੱਚ ਬੈਂਕ ਖਾਤਿਆਂ ਵਿੱਚ ਆਉਣਾ ਸ਼ੁਰੂ ਹੋ ਗਿਆ ਹੈ। ਵਧੇ ਹੋਏ ਬੈਨੀਫਿਟ ਦਾ ਮਤਲਬ ਹੈ ਕਿ ਪਰਿਵਾਰਾਂ ਨੂੰ ਪਿਛਲੇ ਸਾਲ ਨਾਲੋਂ ਔਸਤਨ ਡਾਲਰ ਚਾਰ ਸੌ ਪਚਵੰਜਾ ਵਧੇਰੇ ਮਿਲਣਗੇ। ਸੂਬਾ ਰਹਿਣ ਸਹਿਣ ਦੇ ਖਰਚਿਆਂ ਵਿੱਚ ਲੋਕਾਂ ਦੀ ਮਦਦ ਕਰਨ ਲਈ ਕਾਰਵਾਈ ਕਰਨਾ ਜਾਰੀ ਰੱਖ ਰਿਹਾ ਹੈ, ਜਿਸ ਦੇ ਵਿੱਚ ਸ਼ਾਮਲ ਹੈ ਬੱਚਿਆਂ ਵਾਲੇ ਬਹੁਤ ਸਾਰੇ ਪਰਿਵਾਰਾਂ ਦੇ ਲਈ ਫੈਮਿਲੀ ਬੈਨੀਫਿਟ ਚੈੱਕਾਂ ਨੂੰ ਵਧਾਉਣਾ, ਚੌਥੀ ਆਈ ਸੀ ਬੀ ਸੀ ਛੋਟ ਜਾਰੀ ਕਰਨਾ, ਹਾਈਡਰੋ ਰੇਟਾਂ ਨੂੰ ਘੱਟ ਰੱਖਣਾ ਤੇ B C electricity affordability credit ਪ੍ਰਦਾਨ ਕਰਨਾ, ਪ੍ਰੈਸਕ੍ਰਿਪਸ਼ਨ ਵਾਲੇ ਗਰਭ ਨਿਰੋਧ ਨੂੰ ਮੁਫਤ ਬਣਾਉਣਾ, ਬੱਚਿਆਂ ਲਈ ਟ੍ਰਾਂਜ਼ਿਟ ਨੂੰ ਮੁਫਤ ਬਣਾਉਣਾ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਤੇ ਪ੍ਰਾਪਰਟੀ ਟਰਾਂਸਫਰ ਟੈਕਸ ਦੀ ਬਚਤ ਵਿੱਚ ਵਾਧਾ ਕਰਨਾ। ਜੇ ਲੋਕ ਆਪਣੇ ਦੋ ਹਜ਼ਾਰ ਤੇਈ ਟੈਕਸ ਫਾਈਲ ਕਰਦੇ ਨੇ ਤਾਂ ਬਹੁਤ ਸਾਰੇ ਬੈਨੀਫਿਟ ਯੋਗ ਲੋਕਾਂ ਨੂੰ ਆਪਣੇ ਆਪ ਭੇਜੇ ਜਾਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।